ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹੋਰ ਬਾਈ ਕੀ ਹਾਲ ਚਾਲ ਨੇ? ਵਲੌਗ ਦੀ ਕਰਤੀ ਆਪਾਂ ਸਟਾਰਟਿੰਗ। ਕਬੂਤਰ ਮੈਂ ਬਿਠਾ ਗਿਆ ਸੀ ਛਤਰੀ ਤੇ ਬੱਚੇ, ਤੇ ਉਡਾਉਣ ਦੀ ਵਾਰੀ ਆ ਗਈ, ਸਾਢੇ ਨੌ ਦਾ ਟਾਈਮ ਹੋ ਗਿਆ। ਹੁਣ ਆਪਾਂ ਇਹਨਾਂ ਨੂੰ ਉਡਾ ਦਈਏ, ਸਾਢੇ ਨੌ ਦਾ ਟਾਈਮ ਹੋ ਗਿਆ ਤੇ ਧੁੱਪ ਵਧੀਆ ਨਿਕਲ ਆਈ, ਧੁੰਦ ਹਲਕੀ ਹਲਕੀ ਚੱਕੀ ਗਈ, ਤਾਂ ਕਰਕੇ ਮੈਂ ਸਾਜਰੇ ਉਡਾਏ ਅੱਜ। ਇਹ ਤੇ ਬੈਠਾ ਕੋਈ ਨਹੀਂ, ਇਹ ਤੇ ਕੋਈ ਨਹੀਂ ਬੈਠਾ, ਇਹ ਤੇ ਹੀ ਬੈਠਿਆ, ਸਾਰੇ ਇਕੱਠੇ ਹੀ ਉਡਾ ਆਪਾਂ ਇਹ। ਲਓ ਬਾਈ, ਲੱਗੇ ਉਡਾਉਣ, ਫੋਨ ਇੱਥੇ ਰੱਖ ਦਿੰਨੇ ਆ, ਤੁਹਾਨੂੰ ਪੂਰਾ ਦਿਖੂਗਾ ਨਾਲੇ। ਦੋ ਤਿੰਨ ਬਹਿ ਗਏ, ਫੇਰ ਉਡਾ ਤੇ। ਲਓ ਬਾਈ, ਉਡਾ ਤੇ ਸਾਰੇ ਬੱਚੇ, ਇੱਕ ਬਹਿ ਗਿਆ ਬਾ ਕਾਲੇ ਘੰਡ ਵਾਲਾ। ਕੱਲ ਲਗੜ ਆ ਗਈ ਸੀ, ਅੱਜ ਵੀ ਨਾ, ਅੱਜ ਆਊਗੀ ਦੁਬਾਰੇ ਫੇਰ। ਦੋ ਆੜਾ ਤੇ ਓਕੇ ਹੋ ਗਿਆ ਕੰਮ। ਲਗੜ ਤੋਂ ਡਰਦੇ ਮੈਨੂੰ ਲੱਗਦਾ ਉੱਡਦੇ ਹੀ ਨਹੀਂ ਅੱਜ, ਸਾਰੇ ਉੱਡ ਗਏ। ਲਓ ਵੀ ਅੱਜ ਸਾਰੇ ਬੱਚੇ ਪਹਿਲੇ ਦਿਨ ਇਕੱਠੇ ਉੱਡ ਰਹੇ ਆ, ਦੋ ਚਾਰ ਅੱਠ ਤੇ ਦੋ ਵਿੱਚ ਮੈਨੂੰ ਲੱਗਦਾ ਕਿਸੇ ਦੇ ਵੜ ਗਏ, ਸਾਰੇ ਨਹੀਂ ਆਪਣੇ। ਆ ਪਟਾਕਾ ਚੱਲ ਪਿਆ, ਭੱਜਣ ਲੱਗ ਗਏ, ਦੇਖੋ ਆਹ ਕੀ ਹੋ ਗਿਆ। ਬਾਕੀ ਦ- ਇੱਕ ਦੋ ਬੱਚੇ ਅਲੱਗ ਹੋ ਗਏ ਆਪਣੇ। ਆਪਾਂ ਇਸ ਤੋਂ ਬਾਅਦ ਜੀ ਕੱਲ ਕੱਲ ਵਾਂਗੂ ਆਪਾਂ ਸਾਰਾ ਕੁਝ ਫਿੱਟ ਕਰ ਦਈਏ। ਲਗੜ ਦਾ ਕੋਈ ਭਰੋਸਾ ਨਹੀਂ, ਉਹਨੇ ਕਦੋਂ ਆਉਣਾ ਕਦੋਂ ਨਾ ਆਉਣਾ, ਆਪਾਂ ਨੂੰ ਜਮਾ ਨਹੀਂ ਪਤਾ ਉਹਦੇ ਬਾਰੇ, ਤੇ ਕਿਉਂਕਿ ਧਿਆਨ ਘੱਟ ਰੱਖਦੇ ਹੁਣ ਲਗੜ ਦਾ ਥੋੜਾ ਜਿਹਾ, ਅੱਗੇ ਫਲ ਹੁੰਦਾ ਸੀ। ਆਓ ਭੱਜਣ ਲੱਗ ਗਿਆ ਲਾਲ ਕਾਂਤ ਵਾਲਾ, ਪਟਾਕੇ ਚਲਾ ਰਿਹਾ। ਜੇ ਐਂ ਪਟਾਕੇ ਚੱਲੀ ਜਾਣਾ ਨਾ ਪੰਜ ਪੰਜ ਦਸ ਮਿੰਟ ਬਾਅਦ, ਕੋਈ ਮਰਜ਼ੀ ਪਟਾਕੇ ਚਲਾਈ ਜਾਵੇ, ਸਹੀ ਰਹੂਗਾ ਉਹਦੇ ਨਾਲ। ਆਪਾਂ ਤਾਂ ਕਹਿੰਦੇ ਆ ਪਟਾਕੇ ਪਟੂਕੇ ਚੱਲੀ ਜਾਣ। ਆਪਾਂ ਆਪਦੀਆਂ ਇਸ ਵਾਲੀਆਂ ਫਿੱਟ ਕਰਤੀਆਂ ਦੋਨੇ, ਇੱਕ ਆਹ ਕਰਤੀ। ਬੱਚੇ ਵੀ ਆਹ ਤਾਂ ਕਿਸੇ ਦੇ ਨੇ, ਬੱਚੇ ਸਾਰੇ ਇਕੱਠੇ ਝੁੰਡ ਫੈ ਰਿਹਾ ਵਾ। ਉਹ ਨੌ ਦੇ ਨੌ ਬੱਚੇ ਆਪਣੇ ਆ ਕਹਿੰਦੇ, ਇਹ ਨੌ ਦੇ ਨੌ ਆਪਣੇ ਬੱਚੇ ਇਕੱਠੇ ਹੋ ਗਏ ਹੁਣ। ਹੁਣ ਇਹ ਇਕੱਠੇ ਹੀ ਉੱਡਣਗੇ ਅੱਜ ਕਿੰਨਾ ਟਾਈਮ। ਅੱਜ ਪਹਿਲੇ ਦਿਨ ਇਹ ਇਕੱਠੇ ਐ ਉੱਤੇ ਗਏ ਆ, ਨਹੀਂ ਤਾਂ ਇਹ ਕੱਲਮ ਕੱਲੀ ਫਿਰਦੇ ਰਹਿੰਦੇ ਆ, ਤਿੰਨ ਅੱਡ ਦੋ ਅੱਡ ਦੋ ਅੱਡ ਐ। ਹੁਣ ਜਮਾਂ ਇਕੱਠੇ ਫਿਰਦੇ ਆ। ਦੇਖੋ ਆ ਆ ਗਏ ਕਹਿੰਦੇ ਨੌ ਦੇ ਨੌ ਬੱਚੇ ਸਾਰੇ ਅੱਜ ਟੋਟਲੀ ਇਕੱਠੇ ਫਿਰ ਰਹੇ ਆ। ਸਵਾਦ ਆ ਰਿਹਾ ਇਹਨਾਂ ਨੂੰ ਇਕੱਠਿਆਂ ਨੂੰ ਦੇਖ ਕੇ, ਨਹੀਂ ਐਵੇਂ ਅਲੱਗ ਅਲੱਗ ਜੇ ਫਿਰੀ ਜਾਂਦੇ ਰਹਿੰਦੇ ਆ। ਲਓ ਵੀ ਦੇਵ ਇੱਕ ਬੱਚਾ ਲੱਭਣ ਲੱਗਿਆ ਹੋਇਆ, ਕਿਹੜਾ ਹੈ ਨਹੀਂ ਦੇਵ?
ਕਾਲੀ ਘੰਟ।
ਗੁਲਾਬੀ ਬਗਲ।
ਗ- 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 ਗੁਲਾਬੀ ਬਗਲ।
ਉਹ ਬੱਚਾ ਨਹੀਂ ਨਾ ਕੱਲਾ, ਬਾਕੀ ਸਾਰੇ ਨਹੀਂ ਆ। ਡੰਡੇ ਵਾਲਾ ਆ ਗਿਆ, ਬਾਕੀ ਬੱਚੇ ਕਿੱਥੇ ਦੇਵ ਹੈ? ਆ ਆ ਗਏ ਸਾਰੇ ਬੱਚੇ ਉੱਤੋਂ ਆ ਗਏ, ਕੱਲਾ ਕਾਲਾ ਕੰਡ ਗੁਲਾਬੀ ਬਗਲ ਨਹੀਂ ਆਇਆ ਉੱਤਰੋਂ ਉੱਪਰੋਂ।
ਆ ਇੱਕ ਲਗੜ ਵੀ ਲਗੜ ਵੀ ਫਿਰਦੀ ਸੀ।
ਸਾਨੂੰ ਡਾਟ ਆ ਵੀ ਕਿਤੇ ਲਗੜ ਦੇ ਮੂੰਹ 'ਚ ਨਾ ਚਲੇ ਗਿਆ ਹੋਵੇ।
ਬਾਕੀ ਸਾਰੇ ਲਾਲ ਕਾਂ ਤੇ ਟੌਰੀ ਝਾਲਰਾਂ ਵਾਲਾ ਬਾਅਦ ਚ ਉਤਰਿਆ ਦੋਨੇ।
ਹੁਣ ਲਗੜ ਮੇਰਾ ਸ਼ਿਕਾਰ ਕਰਨ ਲੱਗ ਗਿਆ।
ਸਿਰਫ ਇੱਕ ਬੱਚਾ ਨਹੀਂ ਉਤਰਿਆ, ਬਾਕੀ ਅੱਠੇ ਦੇ ਅੱਠ ਉੱਤੋਂ ਉਤਰਿਆ ਸੀ, ਇੱਕ ਨਹੀਂ ਆਇਆ ਉੱਤੋਂ।
ਪਹਿਲਾਂ ਮੈਂ ਲਗੜ ਦਾ ਸ਼ਿਕਾਰ ਕਰਦਾ ਸੀ, ਹੁਣ ਲਗੜ ਮੇਰਾ।
ਲਗੜ ਹੁਣ ਕਿੱਥੇ ਗਈ? ਲਗੜ ਲੈ ਗਈ ਪਤਾ ਨਹੀਂ। ਆ ਆ ਬੱਚਾ ਬਾਅਦ ਚ ਉਤਰਿਆ ਇੱਕ ਆਹ ਵਾਲਾ, ਤੇ ਇੱਕ ਉਹ ਕਾਂਤ ਵਾਲਾ ਬਾਅਦ ਚ ਉਤਰਿਆ ਵਾ, ਇੱਕ ਨਹੀਂ ਉਤਰਿਆ ਹਾਲੇ ਤੱਕ। ਸਾਨੂੰ ਆਇਆ ਉੱਤੇ ਹੀ ਖੜਾ ਹੋਣਾ ਉਹ ਕਿਤੇ, ਉਹ ਅੱਗੇ ਵੀ ਉੱਚਾ ਜਾਂਦਾ ਵੱਧ।
ਜਾਂ ਉੱਚਾ ਜਾਂ
ਆ ਆ ਗਏ ਸਾਰੇ ਬਾਕੀ।
ਜਾਂ ਮੇਰ ਦੀ ਬਾਤ।
ਲਓ ਬਈ ਤਿੰਨ ਬੱਚੇ ਬਹਿ ਗਏ, ਇੱਕ ਆਹ ਬਹਿ ਗਿਆ, ਦੂਜਾ ਆਹ ਬਹਿ ਗਿਆ, ਤੀਜਾ ਉਹ ਬਹਿ ਗਿਆ, ਲਾਲ ਕਾਂਤ ਵਾਲਾ ਬਹਿ ਗਿਆ, ਆਹ ਡੰਡੇ ਵਾਲਾ। ਆਹ ਬੱਚਾ ਨਹੀਂ ਪਤਾ ਕਿਹੜਾ, ਮੈਨੂੰ ਚੈੱਕ ਕਰਨ ਦੋ, ਮੈਨੂੰ ਲੱਗਦਾ ਕਾਲੀ ਪੂੰਛ ਵਾਲਾ ਹੋਊ। ਇਹਦਾ ਨਹੀਂ ਪਤਾ ਕੱਲੇ ਇਹ ਬੈਠੇ ਦਾ ਵੀ ਨਹੀਂ ਪਤਾ ਲੱਗਾ ਕਦੋਂ ਬਹਿ ਗਿਆ ਆ ਕੇ। ਦੀਂਦਾ ਨਹੀਂ ਉਰੋਂ, ਖੜ ਜੋ। ਕਿਸੇ ਹੋਰ ਦਾ ਤਾਂ ਨਹੀਂ ਬਹਿ ਗਿਆ, ਇੱਕ ਪੈਪਾਂ ਤੇ ਬੈਠਾ ਹੀ ਕਿਸੇ ਦਾ। ਅੱਛਾ ਕਾਲੀ ਬੈਠਾ ਵਾਲਾ ਕਾਂਤ ਵਾਲਾ ਵੀ ਬਹਿ ਗਿਆ, ਉਹ ਰੱਤਾ ਬੱਚਾ ਹੋਣਾ ਫਿਰ। ਜਾਣੀ ਕਿ ਚਾਰ ਬਹਿ ਗਏ, ਚਾਰ ਬਹਿ ਗਏ ਤੇ ਪੰਜ ਉੜਦੇ ਆ। ਇੱਕ ਦੀਂਦਾ ਨੀਗਾ ਕਾਲਾ ਘੰਡ ਗੁਲਾਬੀ ਬਗਲ ਦਾ, ਉਹ ਸਮਝੋ ਬਾਹਰ ਆ ਕਿੱਥੇ ਆ। ਆਹ ਬਹਿ ਗਏ ਜਾਣੀ ਕਿ ਦੋ ਆਹ ਬਹਿ ਗਏ, ਇੱਕ ਆਹ ਦੀ, ਇੱਕ ਉਹ ਬਹਿ ਗਿਆ, ਬਾਕੀ ਹਲੇ ਉੜਦੇ ਆ। ਕੁਛ ਆਪਣੇ ਬੱਚੇ ਆ ਜਾਂਦੇ ਆ, ਟੌਰੀ ਝਾਲਰਾਂ ਵਾਲਾ ਤੇ ਪੁਰਾਣਾ ਗਿੱਝਿਆ ਹੋਇਆ ਇੱਕ, ਬਾਕੀ ਬਹਿ ਗਏ। ਇੱਕ ਬੱਚਾ ਹੈਰਾਨ ਦੀ ਗੱਲ ਲੱਗਿਆ ਵਾ, ਪਤਾ ਨਹੀਂ ਕਿੱਧਰ ਗਿਆ। ਕਾਲਾ ਘੰਟ ਗੁਲਾਬੀ ਬਗਲ ਮੇਰੇ ਵੀਰਿਓ। ਲਓ ਵੀ ਵਧਾਈਆਂ ਵਾਲੀ ਗੱਲ ਹੀ ਹੋ ਗਈ, ਕਾਲਾ ਘੰਟ ਗੁਲਾਬੀ ਬਗਲ ਵੀ ਉਤਰਿਆ ਘੰਟੇ ਡੇਢ ਘੰਟੇ ਬਾਅਦ ਬਾਈ। ਸਾਨੂੰ ਲੱਗਿਆ ਕਿਤੇ ਲਗੜ ਲੈ ਗਈ, ਪਰ ਆਹ ਫਿਰਦਾ ਝੋਟਾ ਬੁੱਕ ਦਾ ਆ ਗਿਆ। ਮੈਂ ਕੁਰਸੀ ਤੇ ਬਹਿ ਗਿਆ ਆਰਾਮ ਨਾਲ, ਮੈਂ ਦੇਖੀ ਗਿਆ ਤਾਂ ਨੂੰ ਤਾਂ ਨੂੰ ਟਮਕ ਗਿਆ ਮੈਨੂੰ ਮਾੜਾ ਜਿਹਾ। ਹੁਣ ਲੈ ਆਇਆ ਥੱਲੇ। ਪਹਿਲਾਂ ਤਾਂ ਮੈਂ ਨਿਗਾਹ ਰੱਖੀ ਵੀ ਇਹ ਕਿਹੜਾ ਕਿਹੜਾ, ਜਦੋਂ ਥੱਲੇ ਆਇਆ ਨਾ ਪੂਰਾ ਆ ਗਿਆ, ਕਲੀਅਰ ਜਿਹਾ ਹੋ ਗਿਆ ਵੀ ਹਾਂ, ਫੇਰ ਮੈਂ ਵੀਡੀਓ ਔਨ ਕੀਤੀ। ਦੋ ਬੱਚੇ ਆ ਚੜ੍ਹ ਚੱਲੇ ਦੁਬਾਰੇ ਤਾਹਾਂ ਨੂੰ, ਤੇ ਇੱਕ ਆ ਜਾਂਦਾ ਦੁਬਾਰੇ ਕਾਲੀ ਪੂੰਛ ਵਾਲਾ, ਟੌਰੀ ਝਾਲਰਾਂ ਵਾਲਾ ਉਰੇ ਕਿਤੇ ਫਿਰਦਾ, ਉਹ ਵੀ ਤੁਹਾਨੂੰ ਦਿਖਾਉਣਾ। ਆ ਆ ਗਿਆ ਬਗਲ ਤੇ ਘੰਡ ਵਾਲਾ ਜਿਹੜਾ ਦੀਂਦਾ ਨਹੀਂ ਸੀ, ਆ ਉਤਰਿਆ ਹੁਣ ਤਾਂ ਆ ਆ ਗਿਆ। ਹੁਣ ਐਨ ਪੂਰਾ ਕਲੀਅਰ ਆ ਰੰਗ ਇਹਦਾ। ਮੈਨੂੰ ਲੱਗਿਆ ਕਿਤੇ ਲਗੜ ਲੁਗੜ ਲੱਗੀ, ਪਰ ਇਹ ਕੱਲ ਦੋ ਦੋ ਵਾਰ ਬੱਚੇ ਥੱਲੇ ਆ ਕੇ ਉੱਪਰ ਚਲੇ ਗਏ, ਉੱਪਰੋਂ ਆਇਆ ਨਹੀਂ। ਹੁਣ ਤੀਜੀ ਵਾਰ ਜਦੋਂ ਬੱਚੇ ਉੱਪਰੋਂ ਥੱਲੇ ਆਏ ਉਦੋਂ ਆਇਆ, ਦੇਖ ਲਓ ਇਕੱਲਾ ਹੀ ਖੜਾ ਰਿਹਾ ਤਾਂ। ਆਹ ਪਹੁੰਚ ਗਿਆ, ਐਂਟਰੀ ਜ਼ਬਰਦਸਤ ਮਾਰੀ ਇਹਨੇ ਵੀ। ਆ ਦੂਏ ਬੱਚੇ ਵੀ ਆ ਆ ਗਏ ਨੀਵੇਂ ਥੋੜੇ ਜਿਹੇ। ਆ ਕਾਲੀ ਪੂੰਛ ਵਾਲਾ ਆ ਗਿਆ, ਆ ਟੌਰੀ ਝਾਲਰਾਂ ਵਾਲਾ ਆ ਗਿਆ, ਸਾਰੇ ਫਿਰੀ ਜਾਂਦੇ ਆ ਹੁਣ। ਜਾਣੀ ਕਿ ਦਿਲ ਖੁਸ਼ ਆ ਐਨ ਪੂਰਾ। ਤੇ ਲਗੜ ਵੀ ਆ ਚੁੱਕੀ ਆ, ਲਗੜ ਨੇ ਵੀ ਆਪਦੀ ਐਂਟਰੀ ਮਾਰਤੀ, ਲਗੜ ਨੇ ਵੀ ਐਂਟਰੀ ਮਾਰਤੀ, ਇਧਰ ਦੇਵ ਨੇ ਵੀ ਐਂਟਰੀ ਮਾਰਤੀ। ਦੇ ਬੱਚਾ ਆ ਗਿਆ ਆਪਣਾ ਓਏ, ਕਾਲਾ ਘੰਟ ਗੁਲਾਬੀ ਬਗਲ ਉੱਤੋਂ ਉੱਤੇ ਯਾਰ, ਉੱਤੋਂ ਆ ਗਿਆ, ਉਤਰਿਆ ਆ।
ਕਿਹੜਾ?
ਦਿਖਾ ਹੁਣ ਕਿੱਥੇ ਆ। ਥੱਲੇ ਆ ਗਿਆ, ਮੈਂ ਦੇਖ ਲਿਆ, ਹੁਣ ਤੇਰੀ ਨਿਗਾਹ ਦੇਖਦਾ ਕਿੰਨੀ ਗਾ।
ਆ ਦੇ।
ਆ ਆ ਗਿਆ ਕਹਿੰਦੀ ਜਮਾਂ ਹੀ ਘਰ ਤੇ। ਆਪਾਂ ਨੂੰ ਲੱਗਿਆ ਸੀ ਕਿਤੇ ਲਗੜ ਲੈ ਗਈ ਹਨਾ, ਪਰ ਲਗੜ ਨਹੀਂ ਲੈ ਕੇ ਗਈ।
ਆਹੋ।
ਇੱਕ ਬੱਚਾ ਹੋਰ ਬਹਿਣ ਆ ਗਿਆ, ਕਾਂਤ ਡੰਡਾ ਝਾਲਰ ਵਾਲਾ, ਮਗਰੀ ਟੌਰੀ ਝਾਲਰਾਂ ਵਾਲਾ ਵੀ ਆ ਗਿਆ।
ਇਹ ਇਹਦਾ ਜੀ ਨਹੀਂ ਕਰਦਾ, ਕਹਿੰਦਾ ਕਿਹੜੀ ਛਤਰੀ ਤੇ ਬੈਠਾ, ਕਦੇ ਉੱਧਰ ਕਦੇ ਇੱਧਰ।
ਹੋਰ ਕੀ
ਐ ਲੈ ਉੱਧਰ ਹੀ ਮੰਨ ਗਿਆ, ਦੂਜਾ ਵੀ ਆ ਗਿਆ।
ਬਹਿ ਗਿਆ। ਆ ਆ ਗਿਆ ਟੌਰੀ ਝਾਲਰਾਂ ਵਾਲਾ। ਇਹਨੂੰ ਇਹਨੇ ਮੁੜ ਜਾਣਾ ਮੇਰੇ ਹਿਸਾਬ ਨਾਲ ਕਿ ਬੈਠੂ ਬੈਠੂ ਕੱਟਿਆ ਗਿਆ ਵੀ।
ਬੈਠੂ
ਉਹ ਵੀ ਆ ਗਿਆ ਡੰਡਾ ਝੱਲ ਡੰਡੇ ਵਾਲਾ ਕੱਲੇ ਵਾਲਾ।
ਉਹ ਵੀ ਕੱਟਿਆ ਗਿਆ।
ਉਹ ਕਾਲਾ ਘੰਟ ਗੁਲਾਬੀ ਬਗਲ ਉੱਤੇ ਹੀ ਆ ਹਲੇ। ਬਸ ਧੁੱਪ ਲੱਗੀ ਜਾਂਦੀ ਆ, ਮੱਠਾ ਮੱਠਾ ਉੱਡੀ ਜਾਂਦੇ ਆ, ਸਵਾਦ ਲਈ ਜਾਂਦੇ ਆ ਪੂਰਾ। ਆ ਗਿਆ ਵੀ ਬਹਿਣ। ਏ ਏ ਬੈਠੂ।
ਇਹ ਇਹ ਮੈਂ ਤਾਂ ਕਿਹੜੀ ਛਤਰੀ ਤੇ ਬੈਠੂ
ਹਾਂ
ਅੜਜੇ ਕਿੱਥੇ।
ਲਗੜ ਤੇ ਨਿਗਾਹ ਰੱਖ, ਪਹਿਲਾਂ ਲਗੜ ਪੈ ਚੱਲੀ ਸੀ ਬਾਈ, ਜਦੀ ਅਸੀਂ ਤਾਂ ਡੱਬੀ ਡੁੱਬੀ ਕੈੜੀ ਕਰਤੀ ਸੀ ਕੰਮ ਹਨਾ। ਆ ਬਹਿ ਗਿਆ ਆ ਕੇ।
ਇਹ ਨਹੀਂ ਬਹਿੰਦਾ, ਇਹ ਤਾਂ ਉੱਡੂ ਵਾਲੇ।
ਹੂੰ ਇਹ ਹਲੇ ਉੱਡੂ ਤਾਂ ਉਹੀ ਮਗਰ ਲੱਗ ਕੇ ਆ ਗਿਆ ਜੀ, ਇਹ ਹਲੇ ਉੱਡੂ ਆ। ਲਓ ਵੀ ਹੁਣ ਸਾਰੇ ਬੱਚੇ ਬਹਿ ਗਏ, ਸਾਢੇ ਤਿੰਨ ਦਾ ਟਾਈਮ ਹੋ ਚੱਲਿਆ।
ਉਹ ਤੇ ਪਤਾ ਨਹੀਂ ਬੈਠੇ ਕਿ ਨਹੀਂ।
ਇਹਨੂੰ ਤਾੜੀਏ ਕਿਵੇਂ ਯਾਰ, ਸਿੱਧੀ ਕਰਦੀ ਤਾੜੀਏ ਕਿ ਛਤਰੀ ਕੱਢ ਲਈਏ ਵਿੱਚੋਂ?
ਜਿਵੇਂ ਅੱਗੇ ਤਾੜ ਦੂੰ, ਜਿਵੇਂ ਅੱਗੇ ਤਾੜਦਾ ਹੁੰਦਾ, ਜਿਵੇਂ ਨਹੀਂ ਤਾੜਦੇ।
ਉੱਧਰ ਹੋ ਜਾ ਸ਼ਾਇਦ ਉੱਧਰ।
ਉਧਰ ਹੈ ਜਾ ਬਾਈ।
ਹਾਂ ਬਈ, ਅੱਜ ਕਹਿੰਦੇ ਦੇਵ ਵਲੌਗਰ ਆ ਚੁੱਕੇ ਆ। ਸੱਜਣਾ ਬਣਾ ਵਲੌਗ ਦੇਵ।
ਲੈ
ਕੀ ਦਿਖਾਈ ਜਾਂਦਾ ਮੈਂ ਗੁਰਜੀਤ ਨੂੰ ਦਿਖਾ, ਆਸਮਾਨ ਦਿਖਾਈ ਜਾਂਦਾ।
ਛਤਰੀ ਲਾਉਣੀ ਪੈ ਗਈ।
ਪਿੱਛੇ ਹੋਇਆ, ਪਿੱਛੇ ਪਿੱਛੇ ਹੋ ਕੇ ਬਣਾਓ, ਉੱਡ ਜਾਣੇ ਆ। ਹੋਰ ਪਿੱਛੇ ਹੋ ਜਾ,
ਲੈ ਭਰਾ
ਉਹ ਪਿੱਛੇ ਚਲਿਆ ਯਾਰ ਤੂੰ।
ਮੈਂ
ਲੈ, ਹੌਲੀ ਹੌਲੀ, ਹੱਥ ਵੀ ਖੜਾ ਗਿਆ। ਹੂੰ ਤਾੜਦਾ ਮੁੰਡਾ
ਚਲੋ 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 ਚਲੋ,
ਕਿਵੇਂ ਜਾਂਦੇ ਐ ਅੰਦਰ ਤਾਂ,
ਜਾਂਦੇ ਆ ਨਾ ਸਿੱਧਾ।
ਉਹੀ ਤਾਂ ਗੱਲ ਆ ਯਾਰ। ਹੂੰ ਇਹ ਗਿਆ ਗਿਆ।
ਚੱਲ ਬਈ ਆਏ ਆਪਾਂ ਬਾਹਰ ਛਤਰੀ ਰੱਖ ਲਈ ਯਾਰ।
ਛਤਰੀ ਵੀ ਆਪਾਂ ਇੱਥੇ ਹੀ ਰੱਖ ਦੇਣੀ ਹੈ ਨਾ।
ਚੱਕ ਸੱਟ ਸੁੱਟ ਤਾਂ ਨੀ ਲੱਗੀ ਕਿਸੇ ਦੇ?
ਦੇਖ ਲਾ ਬਈ,
ਲਗੜ ਮਾਰ ਜਾਂਦੀ ਹੁੰਦੀ ਆ, ਜਿਵੇਂ ਆ ਡਰ ਕੇ ਜਿਹਾ ਆਇਆ ਸੀ ਉੱਤੋਂ।
ਉਹਦੇ ਵੀ ਦੇਖ ਲਾ ਕਾਲੇ ਘੰਡ ਵਾਲੇ ਦੇ,
ਇਹਦੇ ਕਾਲੇ ਆ ਆ ਆ ਬੱਚਾ ਅੱਜ ਘੰਟੇ ਬਾਅਦ ਥੱਲੇ ਆਇਆ।
ਕਾਲੇ ਘੰਡ ਉਹ ਜਿਹੜਾ ਉੱਤਰ ਰਹਿ ਗਿਆ ਸੀ।
ਸੱਟ ਸੁੱਟ ਤਾਂ ਨਹੀਂ ਲੱਗੀ, ਬਚ ਗਿਆ। ਸਾਨੂੰ ਤਾਂ ਇਹੀ ਲੈ ਗਈ ਲਗੜੇ ਨੂੰ।
ਸਾਨੂੰ ਤਾਂ ਲੱਗਿਆ ਸੀ, ਫੁੱਲ ਲੱਗਿਆ ਸੀ।
ਮੇਰਾ ਜੋਧਾ ਵੀ ਫੋਨ ਲਾ ਲਿਆ ਬਾਈ, ਦੋ ਦਿਨਾਂ ਦਾ ਬੱਚਾ ਤਾਂ ਨਹੀਂ ਆਇਆ ਮੇਰਾ।
ਹਾਂ ਹਾਂ
ਸਹੀ ਆ।
ਹੂੰ
ਆ ਬੱਚਾ ਉੱਚਾ ਵੱਧ ਜਾਂਦਾ ਸੀਗਾ,
ਦੀਂਦਾ ਨਹੀਂ ਸੀ।
ਛਿੱਟੇ ਪਵਾ ਤੇ ਯਾਰ।
ਆਹ ਬੱਚਾ ਉੱਚਾ ਵਾਲਾ ਜਾਂਦਾ ਸੀ, ਤਾਂ ਕਰਕੇ ਤੇ ਲਾਉਣ ਲੱਗਿਆ ਰੰਗ।
ਦੇਵ ਹੋਈ ਦੰਦ ਕੱਢੀ ਜਾਂਦਾ ਦੰਦ।
ਠੀਕ ਆ ਨਾ?
ਚੱਲ।
ਲਓ ਵੀ ਬੱਚੇ ਦਾ ਕਰਤਾ ਹਰਾ ਵੱਡਾ ਟੂਸਾ। ਬੱਚਾ ਜਾਂਦਾ ਸੀ ਉੱਚਾ ਵੱਧ, ਇਹਦਾ ਕਰਤਾ ਵੱਡਾ ਹਰਾ ਟੂਸਾ। ਦਿਖਾ ਦੇ ਬਾਈ, ਇਹਦਾ ਕਰਤਾ ਹਰਾ ਟੂਸਾ। ਦਿਖਾ ਬਈ ਇੱਧਰ ਨੂੰ ਦੇਵ, ਦਿਖਾ।
ਦੇਖੀ ਤਾਂ ਜਾਂਦੇ ਦੇ-
ਹਾਂ, ਜਮਾ ਘੈਂਟ ਰੰਗ ਕਰਤਾ ਇਹਦੇ, ਓਕੇ ਦੀ ਰਿਪੋਰਟ ਬਣਾਤੀ। ਹਰਾ ਟੂਸਾ ਧੁੱਪੇ ਲੈ ਜਾ ਇਹਨੂੰ, ਹੋਰ ਦੇ ਵੀ ਲਾਉਣੇ ਆ। ਜਿਹੜੇ ਬੱਚੇ ਵੱਧ ਉੱਚੇ ਜਾਂਦੇ ਆ ਨਾ, ਉਹਨਾਂ ਦੇ ਰੰਗ ਲਾ ਦਈਏ ਕਰਾਂ। ਇੱਧਰ ਜਾ ਕੇ ਦੇਵ, ਇੱਧਰ ਜਾ ਕੇ ਤੇਰਾ ਥੰਬਨੇਲ ਲੈ ਲੈਣਾ ਮੈਂ ਆਈ ਵੀਡੀਓ ਚੋਂ। ਦੂਜਾ ਕਰ, ਦੂਜਾ ਪਾਸਾ। ਹਾਂ, ਇੱਧਰ ਜਾ ਕੇ ਹੁਣ ਵਿਚਲਾ ਪਾਸਾ ਦਿਖਾ ਕਾਂ ਦਾ। ਬੱਚਾ ਨਾ ਲਵੇੜਦੀਆਂ, ਆ ਕੰਮ ਨਾ ਕਰ ਬਾਈ।
ਮੇਰਾ ਹੱਥ ਲਿਬੜ ਗਿਆ।
ਹਾਂ, ਹੁਣ ਦਿਖਾ, ਇੱਧਰ ਜਾ ਕੇ। ਐ ਐ ਮੁੰਡੇ ਦੀ ਝਾਕਣੀ ਸੱਪ ਵਰਗੀ ਵੀ ਆ ਐ। ਬਾਕੀ ਡਰਾਈਵਰ ਵੀ ਪਹੁੰਚਿਆ ਹੋਇਆ ਇੱਧਰ। ਸਾਰੇ ਬੱਚੇ ਲੈ ਤਾਰ ਟਾਕੀ ਖੁੱਲੀ ਆ, ਪਰ ਇਹਨਾਂ ਨੇ ਬਾਹਰ ਨਹੀਂ ਆਉਣਾ। ਇੱਕ ਹੋਰ ਦੇ ਰੰਗ ਲਾਉਣਾ, ਇੱਕ ਆ ਰੱਤੇ ਦੇ, ਉਹਦੇ ਭਾਈ ਦੇ ਜਿਹਦੇ ਹੁਣ ਲਾਇਆ ਉਹਦਾ ਭਾਈ ਆ ਵਾ, ਇਹਦੇ ਵੀ ਰੰਗ ਲਾਉਣਾ। ਇਹਦੇ ਰੰਗ ਮੈਂ ਪਹਿਲਾਂ ਲਾਇਆ ਸੀ ਇਕੱਲੇ ਨੇ, ਆ ਜਮਾ ਮਾੜੀ ਜੀ ਕਾਂਤ ਕੀਤੀ ਸੀ ਇਹਦੀ ਮੈਂ, ਇਹ ਦੀਂਦੀ ਨਹੀਂ ਇਹਦੀ ਉੱਤੇ ਖੜੇ ਦੀ। ਇੱਕ ਇਹਦੇ ਰੰਗ ਲਾਉਣਾ ਹੋਰ। ਠੀਕ ਆ ਦੇਵ, ਸੁਕਾ ਦੇ ਆਹ ਚੰਗੀ ਤਰ੍ਹਾਂ। ਏ ਆਹ ਬੱਚੇ ਦੇ ਰੰਗ ਲਾਉਣੇ ਆ ਹੁਣ। ਆ ਜਾ ਬਈ, ਆ ਬਣਾਈ ਵਲੌਗ ਮਾੜਾ ਜਿਹਾ।
ਉਹ ਤੂੰ ਲਓ ਵੀ ਕਹਿੰਦੇ ਦੂਜਾ ਬੱਚੇ ਦੇ ਰੰਗ ਲਾਉਣ ਲੱਗਦੇ ਆ ਹੁਣ।
ਹਰੀ ਝਾਲਰ।
ਇਹਦੀ ਹਰੀ ਝਾਲਰ
ਹਾਂ, ਦੇਵ ਨੂੰ ਬਾਹਲਾ ਖਿਡਾਰੀ ਆ ਦੇਵ।
ਇਹ ਹਰੀ ਬਗਲ ਕਰ ਦਈਏ, ਬਗਲ ਕਰ ਦਨੇ ਆ, ਬਗਲ ਕਰ ਦਨੇ, ਛੱਡ ਦੇ।
ਇੱਧਰ ਕੀ ਆ? ਬਗਲ ਦੇ
ਦੇਵ ਤਰੀਕੇ ਵਾਲਾ
ਇੱਕ ਪਾਸੇ ਹੀ ਲਾਉਣੇ ਆ ਇਹਦੇ।
ਝਾਲਰ ਕਿੱਧਰ?
ਇੱਧਰਲੀ ਕਰਾ, ਇੱਧਰਲੀ ਬਗਲ ਕਰਾ।
ਨਹੀਂ, ਹਰੀ ਝਾਲਰ ਇੱਧਰ।
ਉਹ ਤੂੰ ਇੱਧਰਲੀ ਬਗਲ ਕਰਾ ਯਾਰ, ਦੇਵ ਉਸਤਾਦ ਨਾ ਬਣਿਆ ਕਰ। ਹਾਂ, ਇੱਧਰਲਾ ਟੂਸਾ ਵੀ ਗੂੜਾ ਕਰਾਂਗੇ ਆਪਾਂ, ਪੂਰਾ ਵਧੀਆ ਰੰਗ ਲੱਗੂ ਇਹਦੇ।
ਉਸਤਾਦ ਬਾਹਲਾ ਬਣਦਾ ਏ।
ਇਹ ਬੱਚਾ ਚੱਜ ਨਾਲ ਫੜ ਲਾ ਬਾਈ।
ਅੱਜ ਨਾ ਫੜਦਾ ਨਾ ਦੇਵ ਓਏ ਤੇਰੇ
ਇਹ ਹੋਈ ਆ ਨਾ ਜਿਹਦੇ ਲਗੜ ਪੰਜਾ ਮਾਰ ਗਈ ਸੀ।
ਉਹ ਤਾਂ ਬੰਦ ਵੀ ਕਰਤੇ ਆਪਾਂ ਬੱਚੇ, ਨਵਾਂ ਇਹ।
ਊਂ ਛੱਡੀ ਜਾਂਦਾ ਮੈਂ ਆਪਦੀਆਂ
ਪੁੱਛਿਆ ਵਾ ਮੈਂ ਤੇਰੇ ਤੋਂ।
ਊਂ ਸਾਰਾ ਦਿਨ ਕਬੂਤਰਾਂ 'ਚ ਰਹਿੰਦਾ ਇਹ।
ਇਹ ਉਹ ਬੱਚਾ ਵਾ ਜਿਹੜਾ ਬਾਹਲਾ ਦੂਰ ਦੂਰ ਜਾਂਦਾ ਸੀ, ਉੱਤੇ ਨਿਗਾਹ ਰੱਖਦੇ ਸੀ ਆਪਾਂ
ਕਿਹੜਾ?
ਜਿੱਦੇ ਆਪਾਂ ਗੁਰਦੁਆਰੇ ਜਾਣਾ ਸੀਗਾ, ਰਹਿ ਗਿਆ ਸੀ ਜਾਣਾ, ਉਹ ਬੱਚਾ ਇਹ।
ਅੱਛਾ ਅੱਛਾ ਅੱਛਾ, ਜਿਹੜੀ ਆਪਾਂ ਨੇ ਉਹ ਛਡਾਤੀ ਸੀ।
ਜਦੋਂ ਦੇਵ ਦੀ ਖੀਰ ਛੱਡੀ ਗਈ ਸੀ ਗੁਰਦਾਰੇ,
ਹਾਂ,
ਇਹਦੀ ਇਹਦੀ ਵੀ
ਹੈਨਾ? ਦੇਵ ਦਾ ਖੀਰ ਖਾਣ ਤੋਂ ਰਹਿ ਗਿਆ ਸੀ ਆ ਬੱਚੇ ਕਰਕੇ।
ਇੱਧਰ ਨੂੰ ਰੱਖ, ਇੱਧਰ ਨੂੰ, ਉਹ ਬੋਤਲ ਤੇ ਨੂੰ।
ਇਹਦੀ ਵੀ ਰਹਿ ਗਈ ਸੀ।
ਦੇਵ ਤਾਂ ਰੋਵੇ, ਮੈਂ ਖੀਰ ਖਾਣੀ ਆ ਤਾਂ ਬੱਚਾ ਨਹੀਂ
ਹਾਂ,
ਲਾ ਲਾ, ਮੈਂ ਤਾਂ ਰੋਂਦਾ ਨਹੀਂ, ਆਪ ਹੀ ਰੋਂਦਾ।
ਵਹਿੰਦਾ। ਨਹੀਂ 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 ਨਹੀਂ,
ਖੀਰ ਆਇਆ ਪੁੱਤ, ਖੀਰ ਖੀਰ, ਦਾਣਾ ਦਾਣਾ, ਛੋਲੇ ਬਦਾਮ, ਛੋਲੇ ਬਦਾਮ ਤੈਨੂੰ ਦਾ ਖੀਰ ਮੈਨੂੰ, ਆਇਆ ਪੁੱਤ ਜਲਦੀ।
ਦੇਖ ਦੇਖ ਕੀ ਕਰਦਾ। ਐਂ ਖੋਲ ਬਾਈ,
ਐਂ ਕਰਦਾ ਸੀ।
ਆਹੋ ਬਾਈ, ਇਹ ਆਏ ਕਰਦਾ ਸੀਗਾ ਗੁਰਜੀਤ।
ਐਂ ਕਰਦਾ ਹੀ ਦੇਵ।
ਤੇ ਚੱਲ
ਇਹਦੀ ਇਹਦੀ ਹਰੀ ਬਗਲ ਕਰਤੀ ਆ, ਟੂਸਾ ਇਹਦਾ ਗੂੜਾ ਕਰਕੇ ਆਪਾਂ ਥੋੜਾ ਵੱਡਾ ਕਰ ਦੇਣਾ।
ਦੇਖੋ,
ਆ ਹਰੀ ਬਗਲ ਤੇ ਗੁਲਾਬੀ ਟੂਸੇ ਵਾਲਾ ਆਪਣਾ ਕੋਈ ਨਹੀਂ ਆਪਣੇ ਕੋਲ ਬੱਚਾ, ਇੱਕ ਇੱਕ ਪਾਸੇ ਜਿਹਦੇ ਰੰਗ ਲਾਇਆ ਹੋਵੇ ਆਪਾਂ। ਇਹ ਇਕੱਲੇ ਬੱਚੇ ਦੇ ਇੱਕ ਪਾਸੇ ਰੰਗ ਲਾਇਆ ਆਪਾਂ, ਸੋਹਣਾ ਬਣ ਜਾਣਾ ਇਹਨੇ।
ਹਾਂ ਇਹਦੇ ਆ ਹੁਣ
ਉਹ ਜ਼ੋਰ ਵਾਲਾ ਲਾਉਂਦਾ ਇੱਕ ਤਾਂ।
ਇਹਦਾ ਹੈ।
ਹੁਣ ਜਾ ਇੱਧਰ ਨੂੰ ਜਾਂਦਾ, ਦੇਖੋ ਇਹਦਾ ਟੂਸਾ ਕਰਕੇ ਤੁਹਾਨੂੰ ਦਿਖਾਉਣਾ ਇਹ ਤੋਂ ਬਾਅਦ।
ਹੁਣ ਚੈੱਕ ਕਰੋ ਬੱਚੇ ਦਾ ਰੰਗ, ਹਰੀ ਬਗਲ ਗੁਲਾਬੀ ਟੂਸਾ, ਪੂਰਾ ਘੈਂਟ ਲੱਗ ਰਿਹਾ।
ਦੇਖੋ ਬਈ ਵੀਡੀਓ 'ਚ ਦੇਖੋ ਕਿੰਨਾ ਘੈਂਟ ਲੱਗਦਾ।
ਬੱਚਾ ਵੀ ਵੱਡਾ ਇਹ, ਤੇ ਰੰਗ ਵੀ ਇਹਦੇ ਮੋਟਾ ਕਰਕੇ ਲਾਇਆ, ਥੋੜਾ ਟੂਸਾ ਮੋਟਾ ਕਰਕੇ ਲਾਇਆ, ਪੂਰਾ ਇੱਕ ਨੰਬਰ ਲੱਗਦਾ ਰੰਗ।
ਹਾਂ
ਜੇ ਕਿਤੇ ਇਹਦਾ ਇੱਧਰਲਾ ਟੂਸਾ ਵੀ ਗੁਲਾਬੀ ਕਰਤਾ, ਇਹਨੇ ਹੋਰ ਸੋਹਣਾ ਲੱਗਣਾ, ਪਰ ਰੰਗ ਬਾਹਲਾ ਹੋ ਜਾਣਾ, ਆਪਾਂ ਇੰਨਾ ਨਹੀਂ ਲਾਉਂਦੇ ਹੁੰਦੇ।
ਹਾਂ
ਗਰਮੀਆਂ 'ਚ ਜਦੋਂ ਜਿਹੜਾ ਕਬੂਤਰ ਜ਼ਿਆਦਾ ਉੱਚਾ ਜਾਇਆ ਕਰੂ, ਉਹਦੇ ਜ਼ਿਆਦਾ ਰੰਗ ਲਾਇਆ ਕਰਾਂਗੇ।
ਹੂੰ
ਇਹ ਤਾਂ ਇਹਨੂੰ ਛੱਡਦੀ ਹੁਣ ਅੰਦਰ, ਇੱਕ ਦੋ ਉਹਦੇ ਹੋਰ ਲਾਉਣਾ ਵਾ, ਉਹ ਮੈਂ ਲਿਆਉਣਾ ਫਰਕ।
ਲਓ ਜੀ, ਕਹਿੰਦੇ ਦੇਵ ਖਾਣ ਪੀਣ ਨੂੰ ਪੂਰੀ ਲੈ ਕੇ ਆਇਆ ਸੇਵਾ ਦੇਖ, ਨਾਲ ਕਹਿੰਦੇ ਗੁਲਾਬ ਜਾਮਣਾ, ਪਕੌੜੀਆਂ, ਚਾਹ ਪਾਣੀ।
ਸੇਵਾ ਵੀ ਪੂਰੀ ਕਰਦਾ। ਇੱਧਰ ਹਰੀ ਬੈਠ ਕਰਤੀ ਅਗਲੇ ਬੱਚੇ ਦੀ, ਇਹਦੇ
ਹਾਂ
ਮੈਨੂੰ ਮੈਨੂੰ ਲੱਗਾ ਮੈਨੂੰ ਕਹਿੰਦਾ ਹਰੀ ਬੈਠ ਕਰਤੀ।
ਭਾਈ ਦੀ ਕਰ ਦੇਣੀ ਆ ਲਾਲ।
ਹੂੰ ਆਪਦੀ ਆਪਦੀ ਉਹੀ ਤਾਂ ਗੱਲ ਆ।
ਦੇਵ ਆਪਦੇ ਯਾਰ ਕੀ ਗੱਲ ਕਰੀ ਜਾਂਦਾ। ਦੇਵ ਕੀ ਹੋ ਗਿਆ ਤੈਨੂੰ ਯਾਰ?
ਇਹਨੇ ਅੱਜ ਕੰਮ ਬਾਹਲਾ ਕਰ ਲਿਆ, ਪੌਂਦਲ ਗਿਆ ਵਿਚਾਰਾ ਹਨਾ ਓਏ। ਆ ਦੇ ਲੈ ਯਾਰ, ਐਵੇਂ ਜਿਵੇਂ ਨਾ ਲਿਬੜੇ ਤੇ ਬੜਿਆ ਬਾਹਲਾ ਵਾ। ਮੈਂ ਮਿੱਟੀ ਦੇਖ, ਹੱਥ ਸਿਰ ਚ ਹੱਥ ਮਾਰਤਾ ਦੇਖੀ, ਐ ਮਿੱਟੀ ਝਾੜਦੇ ਦੇਖੋ ਬਈ।
ਨਹੀਂ ਮਿਹਨਤੀ ਮੁੰਡਾ ਵਾ,
ਹਾਂ ਮਿੱਟੀ ਤਾਂ ਕਾਹਦੀ ਆ, ਸਿੱਕਰੀ ਵੀ ਨਿਕਲਦੀ ਆ ਕਰ ਜੀ।
ਬਹੁਤ ਮਿਹਨਤੀ ਮੁੰਡਾ ਯਾਰ।
ਆਹ ਦੇਖ
ਦੇਵ ਆ ਕੀ ਕਹੀ ਜਾਂਦਾ ਤੈਨੂੰ?
ਨਾ ਦੇ ਤਾਂ ਲੈ ਉੱਤੇ ਨੀ ਸਾਡੇ ਕਬੂਤਰਾਂ
ਆ ਆ ਸਾਰੀਆਂ ਇੱਟਾਂ ਨੇ ਥੱਲੇ ਪਹੁੰਚਾਉਣੀਆਂ, ਤੈਨੂੰ ਪਤਾ? ਖੁੱਡੇ ਆਪਾਂ ਹੁਣ ਥੱਲੇ ਵਾਲੇ ਖੁੱਡੇ ਤੇ ਪਾਉਣੇ ਆ, ਖੁੱਡੇ ਥੱਲੇ ਵਾਲੇ ਕੋਠੇ ਤੇ ਪਾਉਣੇ ਆ, ਸਾਰੀਆਂ ਲਾ ਦੇਣੀਆਂ ਨੇ।
ਨਾ ਝੋਟਾ ਇਹ ਤਾਂ ਪੂਰਾ। ਹਾਂ ਉੱਥੇ ਪਾਲਣੇ ਆ ਬਈ ਆਪਾਂ ਖੁੱਡੇ,
ਜੇ ਤੂੰ ਆ ਸਾਰੀਆਂ ਇੱਟਾਂ ਲਾ ਦੇ, ਪੰਜ ਸੌ ਰੁਪਏ ਤੈਨੂੰ ਦੇ ਦਾਂਗੇ।
ਉੱਥੇ ਪਾਲਣੇ ਆਪਾਂ ਹੁਣ ਲਾਈਨ ਚ।
ਆ ਇੱਥੇ ਪਾਵਾਂਗੇ ਦੋ ਤਾਂ ਪੱਕੇ ਪਾਵਾਂਗੇ, ਬਾਅਦ ਸ਼ਾਇਦ ਦੋ ਤਿੰਨ ਹੋਰ ਪਾ ਦਈਏ, ਕਿਉਂਕਿ ਥੱਲੇ ਵਾਲੇ ਢਾਉਣੇ ਆ ਉੱਥੋਂ ਆਪਾਂ ਸਾਰੇ ਹੀ।
ਹਾਂ ਸਹੀ ਗੱਲ ਆ, ਉਹ ਸਾਰੇ ਚੱਕ ਦੇਣੇ ਆਪਾਂ ਥੱਲੇ ਵਾਲੇ।
ਚਾਰ ਵੱਜ ਗਏ ਮੇਰੇ ਵੀਰੋ, ਹੁਣ ਆਪਾਂ ਸਾਰੇ ਬੱਚੇ ਥੱਲੇ ਲੈ ਜਾਣੇ ਆ। ਜੇ ਹੁਣ ਪਿੰਜਰਾ ਡਿੱਗ ਪੈਂਦਾ ਕੀ ਹੋਣਾ ਸੀ ਤੈਨੂੰ ਪਤਾ?
ਨਹੀਂ ਟਿਕਣਾ ਮੈਂ ਆਏ ਬਚਾ ਲੈਣਾ ਸੀ,
ਜੇ ਡਿੱਗ ਪੈਂਦਾ ਗਿਆ ਨਾ ਨਾ ਸਰਵਿਸ ਹੋਣੀ ਸੀ ਤੇਰੀ, ਇੰਨਾ ਪਤਾ ਤੈਨੂੰ।
ਭੱਜਣਾ ਸੀ ਕੁਛ ਨਹੀਂ
ਲਿਆ ਇੱਧਰ ਕਰ, ਟਾਕੀ ਖੋਲ ਕੇ ਫੜ ਲਾ ਸਾਰੇ। ਇੱਧਰ ਮੂਹਰ ਨੂੰ ਆਇਆ ਮੜਾ ਆ। ਇਹਦਾ ਹਰਾ ਟੂਸਾ ਨਵਾਂ ਕਰਤਾ ਆਪਾਂ, ਇਹਦੀ ਹਰੀ ਬੈਠ ਨਵੀਂ ਕਰਤੀ ਮੇਰੇ ਵੀਰੋ। ਅੜੀ ਕਿੱਧਰ ਜਾਣਾ ਤੈਨੂੰ ਟਾਕੀ ਦਾ ਨਹੀਂ ਪਤਾ?
ਉਧਰ ਨੂੰ।
ਦੇਵ ਦੇਵ ਤੋਂ ਡਰ ਗਿਆ ਇਹ, ਤਾਂ ਹੀ ਬੈਕ ਗੇਅਰ ਪਾ ਲਿਆ ਉਹਨੇ। ਰੋਹ ਬਹੁਤ ਆ ਨਾ ਤੇਰਾ ਦੇਵ।